Kisan andolan ਦੂਜੇ ਭਾਗ ਦੇ ਵਿੱਚ ਫਿਲਹਾਲ ਸ਼ਾਮ ਤੱਕ ਦਾ ਸਮਾਂ ਲੈ ਲਿਆ ਗਿਆ। ਸ਼ਾਮ ਤੱਕ ਦੇ ਸਮੇਂ ਦੇ ਵਿੱਚ ਕੇਂਦਰ ਨਾਲ ਗੱਲ ਹੁੰਦੀ ਹੈ, ਨਹੀਂ ਹੁੰਦੀ, ਇਸ ਦੇ ਉੱਤੇ ਸਾਰਾ ਦਾਰੋਮਦਾਰ ਟਿਕਿਆ ਹੋਇਆ। ਪਰ ਫਿਲਹਾਲ ਕੁਝ ਸਿੰਘ ਸੰਗਲ ਬੰਨ੍ਹ ਕੇ kisan andolan ਦੇ ਵਿੱਚ ਆ ਗਏ ਨੇ। ਸੰਗਲ ਬੰਨ੍ਹਣ ਦੀ ਕੀ ਲੋੜ ਪੈ ਗਈ ਹੈ, ਕਿਉਂ ਇਸ ਲਿਬਾਸ ਦੇ ਵਿੱਚ ਇੱਥੇ ਆਇਆ ਗਿਆ, ਜਾਣਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਤੁਸੀਂ ਕੌਣ ਸਭ ਤੋਂ ਪਹਿਲਾਂ?
ਮੇਰਾ ਪਿੰਡ ਜੀ ਰਾਮੋਵਾਲਾ ਕਲਾਂ, ਜ਼ਿਲ੍ਹਾ ਮੋਗਾ, ਸੋਹਣ ਸਿੰਘ ਬੋਲਦਾ।
ਤੇ ਸੰਗਲ ਪਾਉਣ ਦੀ ਕੀ ਲੋੜ ਪੈ ਗਈ?
ਸੰਗਲ ਲੋੜ ਪਾਉਣ ਦੀ ਪੈ ਗਈ ਹੈ ਵੀ ਜਿਹੜੇ ਪੱਥਰ ਲਾਏ ਆ, ਕੱਲ ਸਾਡਾ ਲਾਣੇਦਾਰ ਥੋੜਾ ਜਿਹਾ ਕੱਚਾ ਰਹਿ ਗਿਆ ਸੀਗਾ, ਸੰਗਲ ਟੁੱਟ ਗਿਆ ਸੀਗਾ ਤੇ ਸੁਫਰ ਤੇ ਹਿੰਦੁਸਤਾਨ ਜਿਹੜਾ ਉਹ ਸਾਡਾ ਹੀ ਹੈ, ਤੇ ਉਹਦੇ ਕਰਕੇ ਅੱਜ ਅਸੀਂ ਪੂਰੀ ਤਿਆਰੀ ਨਾਲ ਆਏ ਆ ਵੀ ਕਿਸੇ ਕੁੰਡੇ ਨੂੰ ਜਿਹਨੂੰ ਪੈ ਗਿਆ ਕੁੰਡਾ ਮੈਂ ਛੱਡ ਕੇ ਨਾ।
ਹਾਂਜੀ। ਅੱਛਾ, ਹਾਂ ਹਾਂ। ਅੱਛਾ, ਇਹ ਨਾਲ ਹੀ ਰੱਖਿਆ ਤਾਂ ਤੁਸੀਂ ਕੰਮ?
ਇਹ ਅਸੀਂ ਉਹਦੇ ਨਾਲ ਆ ਜੀ, ਉਹ ਝੋਟੇ ਦੇ ਨਾਲ ਹੀ ਅਸੀਂ।
ਅੱਛਾ, ਨਹੀਂ, ਮੈਂ ਇਹ ਤਾਂ ਸਮਝ ਗਿਆ, ਪਰ ਮੈਂ ਆਹ ਨਹੀਂ ਸਮਝ ਸਕਿਆ ਕਿ ਤੁਹਾਡੇ ਇਹ ਸੰਗਲਾਂ ਦਾ ਕੀ ਮਤਲਬ ਹੈਗਾ।
ਸੰਗਲਾਂ ਸਾਡਾ ਮਤਲਬ ਵੀ ਆ ਵੇਖੋ, ਆ ਕੁੰਡਾ ਖੋਲ ਲੈਣਾ ਤੇ ਜਿਹਨੂੰ ਜੀ ਕੀਤਾ ਇਹਨੂੰ ਐ ਪਾ ਲੈਣਾ, ਤੇ ਜਦੋਂ ਉਧਰ ਪੈ ਗਿਆ ਲਾਣੇਦਾਰ ਨੂੰ ਪੈ ਗਿਆ ਬਾ ਫਿਰ ਉਹਦਾ ਨਹੀਂ ਹੈਗਾ ਜੀ ਉੱਥੇ ਖੜਕ 'ਚ।
ਹਾਂ ਹਾਂ, ਅੱਛਾ, ਹਾਂ ਹਾਂ, ਅੱਛਾ।
ਹਾਂ, ਬਸ ਉਹਦਾ ਜਿਹੜਾ ਕੋਈ ਮਰਜ਼ੀ ਆ ਜੇ ਮਗਰ।
ਪਰ ਅਜੇ ਤਾਂ ਹੁਣ ਥੋੜਾ ਸਮਾਂ ਮੰਗਿਆ ਗਿਆ ਕਿ ਅਜੇ ਕੋਈ ਇਹੋ ਜਿਹਾ ਐਕਸ਼ਨ ਕਰਨ ਦੀ ਲੋੜ ਕਹਿੰਦੇ ਹੈ ਨਹੀਂ ਅਜੇ।
ਨਹੀਂ ਹੈ ਤਾਂ ਨਹੀਂ ਕਿ ਹੁਣ ਐਕਸ਼ਨ ਸਾਡਾ ਜਿਵੇਂ ਜਿਵੇਂ ਸਾਡੇ ਆਗੂ ਕਹਿਣਗੇ, ਸਾਨੂੰ ਹੁਕਮ ਕਰਨਗੇ, ਅਸੀਂ ਰੈਡੀ ਸੀ ਸੁਬਾਹ ਦੇ।
ਹਾਂ, ਹੂੰ, ਅੱਛਾ,
ਜੇ ਉਹ ਕਹਿੰਦੇ ਵੀ ਪਾ ਲਓ ਕੁੰਡਾ, ਅਸੀਂ ਪਾ ਦੇਣਾ ਸੀਗਾ। ਹੁਣ ਸਾਨੂੰ ਉਹਨਾਂ ਨੇ ਕਿਹਾ ਵੀ ਰੁਕ ਜਾਓ 2 ਘੰਟੇ, ਤੇ ਅਸੀਂ ਰੁਕ ਜਾਣਾ।
ਇਹ ਪਲਾਨ ਬਣਿਆ ਹੋਇਆ ਸੀ, ਮਤਲਬ ਐ ਕਰਾਂਗੇ।
ਮੈਂ ਕਿਹਾ ਜੀ ਹਾਂ, ਪੂਰਾ ਪਲਾਨ ਤਾਂ ਜੀ ਕੰਮ ਚੱਲਦੇ ਆ।
ਬਿਲਕੁਲ। ਤੇ ਤੁਹਾਨੂੰ ਕੀ ਲੱਗਦਾ ਫਿਰ ਸ਼ਾਮ ਤੱਕ ਹਾਲਾਤ ਫਿਰ ਉੱਦਾਂ ਦੇ ਹੋ ਜਾਣਗੇ?
ਜਿਵੇਂ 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 ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਜੇ ਉਹ ਕਹਿਣਗੇ ਕੁੰਡਾ ਪਾਓ ਤਾਂ ਕੁੰਡਾ ਪਾ ਲੈਣਾ, ਜੇ ਉਹਨਾਂ ਕਿਹਾ ਵੀ ਬੈਠ ਜਾਓ ਹਜੇ ਆਪਣੀ ਗੱਲਬਾਤ ਚੱਲਦੀ ਹੈ, ਤੇ ਆਪਾਂ ਉਸ ਹਿਸਾਬ ਦੇ ਨਾਲ ਅਸੀਂ ਰੈਡੀ ਹਾਂ, ਅਸੀਂ ਰੈਡੀ ਹਾਂ।
ਅੱਛਾ, ਹੂੰ ਹੂੰ।
ਉਹਨਾਂ ਦਾ ਹੁਕਮ ਹੈ, ਜਿਵੇਂ ਉਹ ਕਹਿਣਗੇ ਅਸੀਂ ਉਸ ਤਰ੍ਹਾਂ ਤਿਆਰ ਹਾਂ।
ਦੋਵੇਂ ਕਿਸਾਨ ਜਿਹੜੇ ਨੇ ਉਹ ਸੰਗਲ ਪਾ ਕੇ ਰੈਡੀ ਖੜੇ ਨੇ, ਕਹਿੰਦੇ ਕਦੇ ਵੀ ਜਦੋਂ ਵੀ ਹੁਕਮ ਆ ਗਿਆ ਉਸੇ ਵੇਲੇ ਸੰਗਲ ਪਾ ਕੇ ਤੇ ਖਿੱਚ ਲੈਣਾ ਹੈ। ਭਾਈ ਸਾਹਿਬ, ਇਹੀ ਹਾਲਾਤ ਨੇ?
ਜੀ, ਸਾਨੂੰ ਕੱਲ ਜਿਹੜੀ ਟੋਚਨ ਦੀ ਦਿੱਕਤ ਆਈ ਸੀ ਤੇ ਅੱਜ ਅਸੀਂ ਜਿਹੜੇ ਸੰਗਲਾ ਸਪੈਸ਼ਲ ਇਹ ਲਿਆਂਦੇ ਆ ਤੇ ਰੈਡੀ ਸੀ ਅਸੀਂ।
ਹੂੰ, ਅੱਛਾ,
ਉਹ ਚਲੋ ਹੁਣ ਆਪਣੇ ਆਗੂਆਂ ਦਾ ਸੁਨੇਹਾ ਆ ਗਿਆ ਵੀ ਰੁਕ ਜਾਓ 2 ਘੰਟੇ ਗੱਲਬਾਤ ਕਰਨੀ ਆ, ਤੇ ਰੁਕ ਗਏ ਆ।
ਹਾਂ ਹਾਂ, ਅੱਛਾ ਅੱਛਾ, ਹੋਣੀ ਨਹੀਂ ਤਾਂ ਤਿਆਰੀ ਹੋਣੀ ਸੀ।
ਕੋਈ ਗੱਲ ਨਹੀਂ, ਤਿਆਰੀ ਸੀ, ਜੋ ਸਾਨੂੰ ਕਾਲ ਕਰਨਗੇ ਆਗੂ ਜੀ ਪਾ ਦਿਓ ਟੋਚਨ, ਪਾ ਦੇਣਾ ਅਸੀਂ।
ਅੱਛਾ, ਵਾਹ ਜੀ, ਹਾਂ
ਸੁਪਰ ਤਿਆਰ ਖੜਾ ਤੇ ਜਿਹੜਾ ਕੁਛ ਉਹਦੇ ਮਗਰ ਪਾਤਾ ਤੇ ਉਹ ਬਾਹਰ ਆ, ਬਸ ਉਹ ਛੱਡਣਾ ਛੱਡਿਆ ਹੈ ਨਹੀਂ।
ਉਹ ਛੱਡਦਾ ਨਹੀਂ ਅੱਜ ਤੱਕ ਉਹਨੇ ਕਿਤੇ ਛੱਡਿਆ ਨਹੀਂਗਾ, ਨਾ ਕੋਈ ਟੋਚਨ ਮੁਕਾਬਲਾ ਛੱਡਿਆ ਉਹਨੇ, ਨਾ ਅੱਜ ਇਹ ਛੱਡਣਾ ਉਹਨੇ ਪੱਥਰ ਉਹਨੇ ਲੈ ਹੀ ਜਾਣਾ ਜੀ।
ਅੱਛਾ, ਹਾਂ, ਠੀਕ ਹੈ, ਠੀਕ ਹੈ। ਤੇ ਬਿਲਕੁਲ ਟੋਚਨ ਪਾਉਣ ਨੂੰ ਤਿਆਰ ਖੜੇ ਨੇ, ਕਹਿੰਦੇ ਟੋਚਨ ਪਾ ਦੇਣਾ ਆ ਜਦੋਂ ਹੁਕਮ ਮਗਰੋਂ ਆ ਗਿਆ, ਜਦੋਂ ਹਰੀ ਝੰਡੀ ਮਿਲ ਗਈ ਟੋਚਨ ਪਾ ਕੇ ਤੇ ਖਿੱਚ ਲੈਣਾ, ਧੂਈ ਫਿਰਨਾ ਆ।
ਹਾਂ।
ਤੇ ਸਿੰਘ ਸਾਡੇ ਸਾਹਮਣੇ ਖੜੇ ਨੇ ਕਿਸਾਨ ਆਗੂ, ਜਿਹੜੇ ਇਹ ਗਲਾਂ ਦੇ ਵਿੱਚ ਹੁਣ ਚੇਨਾਂ ਪਾ ਕੇ ਲੈ ਆਏ ਨੇ। ਦਾ ਸ਼ਾਮ ਤੱਕ ਕੀ ਮਾਹੌਲ ਬਣਦੇ ਨੇ ਉਹ ਸ਼ਾਮ ਦੱਸੇਗੀ, ਪਰ ਫਿਲਹਾਲ ਹਾਲਾਤ ਜਿਹੜੇ ਨੇ ਤਣਾਅਪੂਰਵਕ ਹੁੰਦੇ ਨਜ਼ਰ ਆਉਣ ਲੱਗ ਗਏ।
Subscribe to One India channel and never miss an update.